ਲਿਕਤਾ ਪੱਤਰਕਾਰ ਸਾਹਿਬ ਇਹ ਹੈ ਕਿ ਸਾਡੇ ਪਿੰਡ ਦੇ ਵਿੱਚ ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ ਤੇ ਮੌਜੂਦਾ ਹਾਲ ਹੈ ਸਾਡਾ ਸਕੂਲ ਇਹ ਰਸਤਾ ਸਕੂਲ ਨੂੰ ਜਾਂਦਾ ਹੈ ਇਹ ਸਾਰੇ ਪਿੰਡ ਨੂੰ ਜਾਂਦਾ ਹੈ ਜਿਹੜਾ ਇੱਕੋ ਹੀ ਰਸਤਾ ਹੈਗਾ ਹੋਰ ਕੋਈ ਦੂਜਾ ਰਸਤਾ ਪਿੰਡ ਨੂੰ ਵੜਨ ਵਿੱਚ ਨਹੀਂ ਹੈ ਤੇ ਅਸੀਂ ਪਿੰਡ ਅਮਰਪੁਰਾ ਜ਼ਿਲ੍ਹਾ ਫਾਜ਼ਿਲਕਾ ਦੇ ਵਸਨੀਕਾਂ ਪਿੰਡ ਵਾਸੀ ਅੱਜ ਇਕੱਠੇ ਹੋਏ ਆ ਤੇ ਮੇਰੀ ਖਾਸ ਕਰਕੇ ਸਾਡੇ ਹਾਜਿਲਗਾ ਜ਼ਿਲ੍ਹਾ ਦੇ ਡੀਸੀ ਸਾਹਿਬ ਐਚ ਡੀ ਐਮ ਸਾਹਿਬ ਤਹਿਸੀਲਦਾਰ ਸਾਹਿਬ ਤੇ ਡੀ ਡੀ ਪੀਓ ਸਾਹਿਬ ਨੂੰ ਪਿੰਡ ਵਾਸ਼ੀਆਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਸੁਧਲਤੀ ਜਾਵੇ ਛੋਟੇ ਛੋਟੇ ਬੱਚੇ ਜਿਹੜੇ ਪ੍ਰਾਇਮਰੀ ਸਕੂਲ ਦਾ ਤੇ ਸੀਨੀਅਰ ਸੈਕੰਡਰੀ ਸਕੂਲ ਦਾ ਜਾਣ ਦਾ ਇੱਕੋ ਹੀ ਰਸਤਾ ਹੈ ਉਸ ਵਿੱਚ 4 ਸਾਲ ਦਾ ਬੱਚਾ ਅੱਜ ਜੇ ਕੋਈ ਜਾ ਰਿਹਾ ਜੇ ਉਹ ਡਿੱਗ ਪਿਆ ਤਾਂ ਮਤਲਬ ਉਹ ਸਮਝ ਲਾ ਨਹੀਂ ਜੀ ਅੱਗੇ ਛੱਪੜ ਹੈ ਛੱਪੜ ਦਾ ਤੇ ਸੜਕ ਦਾ ਕੋਈ ਪਤਾ ਨਹੀਂ ਲੱਗਦਾ ਕਿ ਕਿੱਥੇ ਸੜਕ ਬਣੀ ਹੈ ਕਿੱਥੇ ਛੱਪੜਾ ਸਾਰਾ ਮਤਲਬ ਇੱਕ ਮੇ ਹੋਇਆ ਪਿਆ ਹੈ ਪਾਣੀ ਨਾਲ ਤੇ ਪਿਛਲੇ 2 ਸਾਲ ਪਹਿਲਾਂ ਸਾਡੇ ਪਿੰਡ ਦਾ ਇੱਕ ਮੁੰਡਾ ਛੱਪੜ ਵਿੱਚ ਸੜਕ ਨਾਲ ਪਿਛਾਂਡ ਕਰਨ ਸੜਕ ਵਿੱਚ ਡਿੱਗ ਪਿਆ ਸੀ ਤੇ ਉਹਦੀ ਡੈਥ ਹੋ ਗਈ ਸੀ ਤਾਂ ਕਿਰਪਾ ਕਰਕੇ ਪੰਚਾਇਤ ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਪਿੰਡ ਵਾਸੀ ਦੀ ਬੇਨਤੀ ਹੈ ਕਿ ਸਾਡਾ ਇਹ ਮਸਲਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਮਿਹਰਬਾਨੀ ਜੇ ਤੁਸੀਂ ਸਕੂਲ ਚ ਇਕੱਠੇ ਹੋਏ ਹੋ ਕਿ ਮਸਲਾ ਕੀ ਹੈ ਜੀ ਸਤਿ ਆਤਿ ਜੀ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਸੁਧ ਲਈ ਸਾਡੀ ਹਾਲ ਤੱਕ ਜਿਹਨ ਪ੍ਰਸ਼ਾਸਨ ਨੇ ਜਾਂ ਨੁਮਾਇੰਦੇ ਨੇ ਆ ਕੇ ਸੁਧ ਨਹੀਂ ਲਈ ਸਭ ਤੋਂ ਵੱਡਾ ਮਸਲਾ ਇਹ ਹੈ ਵੀ ਸਾਡੇ ਪਿੰਡ ਜਦ ਬਾਰਿਸ਼ ਦਾ ਟਾਈਮ ਆ ਜਾਂਦਾ ਬਾਰਿਸ਼ ਆਈ ਹੈ ਤਾਂ ਇਹ ਸਾਡਾ ਸਕੂਲ ਹੈ ਸੀਨੀਅਰ ਸੈਕੰਡਰੀ ਸਕੂਲ ਇੱਥੇ ਲਗਭਗ 7-800 ਬੱਚੇ ਦੂਜੇ ਪਿੰਡਾਂ ਤੋਂ ਵੀ ਆਉਂਦੇ ਆ ਪਿੰਡ ਦੇ ਵੀ ਹੈ ਤੇ ਬਾਰਿਸ਼ ਦਾ ਜਿਹੜਾ ਹੈ ਇਹ ਹਲਾਦ ਦਾ ਤਲਾਬ ਬਣ ਜਾਂਦਾ ਹੈ ਤੇ ਸਕੂਲ 'ਚ ਐਂਟਰ ਹੋਣ ਵਾਸਤੇ ਵੀ ਇੱਕ ਹੀ ਰਸਤਾ ਹੈ ਪ੍ਰਾਇਮਰੀ ਸਕੂਲ ਵੀ ਇੱਥੇ ਹੈ ਉਸੇ ਵੀ ਢਾਈ-ਤਿੰਨ ਸੌ ਬੱਚੇ ਪੜਦੇ ਆ ਛੋਟੇ ਛੋਟੇ ਬੱਚੇ ਹੈ ਤੇ ਦੂਜਾ ਕੋ ਹੋਰ ਰਸਤਾ ਹੈ ਨਹੀਂ ਸਕੂਲ ਨੂੰ ਇਸ ਤੋਂ ਪਹਿਲਾਂ ਜਦੋਂ ਬਾਰਿਸ਼ ਆਈ ਥੋੜੀ ਥੋੜੀ ਉਦੋਂ ਪੰਚਾਇਤਕਰ ਸਾਡੇ ਨਾਲ ਲੱਗਦਾ ਹੈ ਇੱਥੇ ਇੱਕ ਗੇਟ ਛੋਟਾ ਰੱਖਿਆ ਸਕੂਲ ਦਾ ਤੇ ਬੱਚੇ-ਬੱਚੇ ਸਕੂਲ ਜਾਂ ਪੰਚਾਇਤਕਰ ਦਾ ਹੋ ਕੇ ਸੁੱਕੀ ਥਾਂ ਤੋਂ ਆ ਜਾਂਦੇ ਕੱਲ ਜਿਹੜੀ ਬਾਰਿਸ਼ ਆਈ ਹੈ ਉਹਦੇ ਨਾਲ ਪੰਚਾਇਤਕਰ ਜੇ ਵੀ 3-3 ਫੁੱਟ ਪਾਣੀ ਚੋਂ ਭਰ ਗਿਆ ਅੱਜ ਜਿਹੜੇ ਬੱਚੇ ਹੈ ਕਿਸੇ ਤਰ੍ਹਾਂ ਵੀ ਨਾ ਤਾਂ ਘਰੋਂ ਬਾਹਰ ਨਿਕਲ ਸਕਦੇ ਜੇ ਘਰੋਂ ਕੋ ਬੱਚਾ ਆ ਵੀ ਗਿਆ ਸਾਧਨ ਦੇ ਤਾਂ ਸਕੂਲ 'ਚ ਐਂਟਰ ਨਹੀਂ ਹੋ ਸਕਦਾ ਸਾਧਨ ਵੀ ਇਸ ਜੇ ਸਕੂਲ ਦੀ ਗਲੀ ਹੈ ਇੱਥੇ ਨਹੀਂ ਆ ਸਕਦਾ ਕੋਈ ਬੱਚਾ ਨਹੀਂ ਆ ਜੇ ਬੱਚੇ ਆਏ ਆ ਤਾਂ ਉਹ ਦਿਵਾਰਾਂ ਤੋਂ ਕੁੱਦ ਕੇ ਪ੍ਰਾਈਵੇਟ ਜਗ੍ਹਾ ਤੋਂ ਹੋ ਕੇ ਪੇੜੀਆਂ ਲਾ ਗਏ ਉਸ ਤਰ੍ਹਾਂ ਸਕੂਲ 'ਚ ਐਂਟਰ ਕੀਤਾ ਤੇ ਇਸੇ ਤਰ੍ਹਾਂ ਅਮਰੀਕਾ ਸਟਾਫ ਨੇ ਜਿਹੜਾ ਇਹ ਕੀਤਾ ਅਸੀਂ ਤਿੰਨ ਚਾਰ ਦਿਨ ਪਹਿਲਾਂ ਵੀ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਵੀ ਇਸ ਦਾ ਸਾਡਾ ਹੱਲ ਕੀਤਾ ਜਾਵੇ ਸਕੂਲ ਦਾ ਜਿਹੜਾ ਹੱਲ ਹੈ ਇਹ ਕੀਤਾ ਜਾਵੇ ਤੇ ਪਿੰਡ ਦਾ ਜਿਹੜਾ ਗਲੀ ਹੈ ਇਹ ਵੀ ਇੱਕੋ ਹੀ ਹੈ ਤੇ ਇਸੇ ਵੀ ਹਰ ਘਰ ਅੱਗੇ ਪਾਣੀ ਹਰ ਕਾਂਜੇ ਪਾਣੀ ਵੜਾਇਆ ਤੇ ਇਹ ਕਿਸੇ ਵੀ ਸੁੱਖ ਦੁੱਖ 'ਚ ਕਰਦਾ ਮੈਂਬਰ ਕਰਦਾ ਜੀ ਗੇਟ ਤੋਂ ਬਾਹਰ ਨਹੀਂ ਨਿਕਲ ਸਕਦਾ ਤੇ ਸਾਡੀ ਪ੍ਰਸ਼ਾਸਨ ਤੋਂ ਪਹਿਲਾਂ ਵੀ ਮੰਗ ਸੀ ਅੱਜ ਫੇਰ ਅਸੀਂ ਮੰਗ ਕਰ ਰਹੇ ਹਾਂ ਵੀ ਇਸ ਸਕੂਲ ਦਾ ਜਿਹੜਾ ਗੇਟ ਵਾਲਾ ਤੇ ਸਾਡੇ ਪਿੰਡ ਦੇ ਇੰਟਰ ਹੋਣਾਂ ਗਲੀ ਦਾ ਮਸਲਾ ਹੱਲ ਕੀਤਾ ਜਾਵੇ ਨਹੀਂ ਤਾਂ ਕੱਲ ਤੱਕ ਅਸੀਂ ਅੱਜਾਂ ਤੱਕ ਹੱਲ ਨਾ ਹੋਇਆ ਤਾਂ ਕੱਲ ਸਕੂਲ ਨੂੰ ਪਿੰਡ ਵਾਲੇ ਵਸੇ ਬੱਚਿਆਂ ਦੇ ਮਾਪਿਓ ਅਸੀਂ ਲਾ ਕੇ ਇਸ ਸਕੂਲ ਨੂੰ ਲੋਕ ਲਾਵਾਂਗੇ ਉਦੋਂ ਤੱਕ ਸਕੂਲ ਨਹੀਂ ਖੋਲਣ ਦੇਵਾਂਗੇ ਜਦੋਂ ਤੱਕ ਇਸ ਗਲੀ ਦਾ ਹੱਲ ਨਾ ਹੋਵੇ ਬੱਚਿਆਂ ਨੂੰ ਆਨ ਜਾਣ ਦੀ ਜਿਹੜੀ ਸਹੂਲਤ ਹੈ ਉਹ ਨਾ ਪ੍ਰੋਪਰ ਮਿਲੀ ਤਾਂ ਅਸੀਂ ਸਕੂਲ ਬੰਦ ਰੱਖਾਂਗੇ ਪਹਿਲਾਂ ਤਾਂ ਧੰਨਵਾਦ ਕੀ ਪੱਤਰਕਾਰ ਵੀਰ ਆਏ ਨੇ ਉਸ ਦੇ ਨਾਲ ਨਾਲ ਪਿੰਡ ਵਾਲੇ ਜਿਹੜੇਤਵੰਤੇ ਸੱਜਣ ਹੈ ਉਹਨਾਂ ਨੇ ਵੀ ਦਰਸ਼ਨ ਦਿੱਤੇ ਨੇ ਸਮੱਸਿਆਵਾਂ ਬੜੀਆਂ ਗੰਮੀਰ ਨੇ ਸਕੂਲ ਦਾ ਹਾਲਾਤ ਜਿਹੜੇ ਇਹ ਹੈਗੇ ਆ ਕਿ ਜਿੱਥੇ 800 ਬੱਚੇ ਹੈਗੇ ਤੇ 100 ਬੱਚੇ ਵੀ ਸਕੂਲ ਤੇ ਨਹੀਂ ਆ ਪਾਈ ਵਜਾ ਹੁਣ ਕਮੀ ਕਿਸੇ ਦੀ ਰਹੀ ਹੋਵੇ ਪ੍ਰਸ਼ਾਸਨ ਦੀ ਰਹੀ ਹੋਵੇ ਪਿੰਡ ਦੀ ਰਹੀ ਹੋਵੇ ਉਹ ਗੱਲਾਂ ਬਾਤ ਦੀਆਂ ਪਰ ਇਹਨੂੰ ਹੱਲ ਕਰਨਾ ਜਿਹੜਾ ਹੈ ਉਹ ਪ੍ਰਥਮ ਹੋਣਾ ਚਾਹੀਦਾ ਹੈ ਆਪਾਂ ਇਹਨੂੰ ਹੱਲ ਕਰੀਏ ਕਿਸੇ ਵੀ ਲੈਵਲ ਤੇ ਅੱਛਾ ਹੋਏਗਾ ਜੇ ਪ੍ਰਸ਼ਾਸਨ ਕਰੇ ਅੱਜ ਜਿਵੇਂ ਗੱਲ ਕਰਦੇ ਆ ਜਿਹੜੇ ਪਹੁੰਚੇ ਹੈਗੇ ਆ ਉਹ ਵੀ ਇਨੇ ਰਿਸਕ ਲੈ ਕੇ ਪਹੁੰਚੇ ਹੈ ਬਿਜਲੀ ਦੇ ਦੋ ਪੋਲ ਲੱਗੇ ਪਿੱਛੇ ਕੁਝ ਵੀ ਜਾਨੀ ਤੇ ਮਾਲੀ ਹਾਦਸਾ ਜਿਹੜਾ ਹੈਗਾ ਉੱਥੇ ਹੋ ਸਕਦਾ ਸੀ ਪਰ ਸ਼ੁਕਰ ਹੈ ਕੁਝ ਇਸ ਤਰ੍ਹਾਂ ਦਾ ਨਹੀਂ ਹੋਇਆ ਹੁਣ ਇਹ ਹੀ ਹੈ ਬੇਨਤੀ ਕਿ ਜਿਹੜੇ ਅਧਿਆਪਕ ਹੈ ਉਹ ਕਿਵੇਂ ਪੌੜੀਆਂ ਰਾਹੀਂ ਜਿਹੜੇ ਹੈਗੇ ਸਕੂਲ ਦੇ ਵਿੱਚ ਪਹੁੰਚ ਸਕਦੇ ਹੈਗੇ ਬੜਾ ਔਖਾ ਕੰਮ ਹੈਗਾ ਤੇ ਬੱਚੇ ਕਿਵੇਂ ਆਣਗੇ ਤੇ ਜੇ ਨਾ ਆਣਗੇ ਤਾਂ ਫਿਰ ਆਪਾਂ ਚੰਗੀ ਜਾਂ ਗੁਣਵੱਤਾ ਵਾਲੀ ਸਿੱਖਿਆ ਦੀ ਗੱਲ ਕਿਵੇਂ ਕਰਾਂਗੇ ਸੋ ਜ਼ਰੂਰੀ ਹੈ ਕਿ ਇਹਨੂੰ ਸਾਫ ਸੁਥਰਾ ਕਰਕੇ ਤੇ ਰਾਹ ਨੂੰ ਸਹੀ ਕੀਤਾ ਜਾਵੇ ਬਸ ਇਹ ਹੈਗੀ ਮੰਗ ਆਪਣੇ ਪ੍ਰੈਮਿਸਪੂ ਦੀ ਟੋਟੋ ਕਿੰਨੇ ਬੱਚੇ ਸਰ ਸਾਡੇ ਕੋਲ 246 ਬੱਚੇ ਹੈਗੇ ਤੇ ਜੇ ਅੱਜ ਦੀ ਗੱਲ ਕਰੀਏ ਤਾਂ 40 ਬੱਚੇ ਹੈਗੇ ਜੀ ਸਰ ਉਹ ਕਿਵੇਂ ਸਕੂਲ ਕਿੰਨੇ ਬੱਚੇ ਸਰ ਉਹਨਾਂ ਦਾ ਤਰੀਕਾ ਇਹ ਹੋਇਆ ਕਿ ਪਿਛਲੇ ਪਾਸੇ ਇੱਕ ਗਲੀ ਹੋਰ ਲੱਗਦੀ ਹੈਗੀ ਹੈ ਤੇ ਉੱਥੇ ਪੋੜੀ ਲਾ ਕੇ ਉਹਨਾਂ ਬੱਚਿਆਂ ਨੂੰ ਰੈਸਕਿਊ ਕੀਤਾ ਇੱਕ ਕਿਸਮ ਦਾ ਤੇ ਐਵੇਂ ਹੀ ਅਧਿਆਪਕ ਆਏ ਹੈ ਜਿਨ੍ਹਾਂ ਵਿੱਚੋਂ ਇੱਕ ਅਧਿਆਪਕਾ ਗਰਭਤੀ ਨੇ ਤੇ ਐਸ ਕਰਕੇ ਉਹਨਾਂ ਨੂੰ ਪਰਲੇ ਪਾਸੇ ਕਿਸੇ ਦੇ ਘਰੇ ਠਹਿਰਾਇਆ ਹੋਇਆ ਹੈ ਮੰਗ ਕੀ ਕਰਦੂ ਸਰ ਮੰਗਤਾ ਇਹ ਹੈ ਕਿ ਆਪਾਂ ਜੀ ਸਿੱਖਿਆ ਦੀ ਗੱਲ ਕਰਨੀ ਹੈ ਉੱਚ ਸਿੱਖਿਆ ਦੀ ਗੱਲ ਕਰਨੀ ਹੈ ਵਧੀਆ ਸਿੱਖਿਆ ਦੀ ਗੱਲ ਕਰਨੀ ਹੈ ਤੇ ਜ਼ਰੂਰੀ ਹੈ ਕਿ ਉਹ ਇਨਫਰਾਸਟ੍ਰਕਚਰ ਤਾਂ ਉਸੇ ਤਰ੍ਹਾਂ ਦਾ ਹੋਵੇ ਵੀ ਬੱਚੇ ਦੀ ਪਹੁੰਚ ਤਾਂ ਹੋਵੇ ਸਕੂਲ ਤੱਕ